ਆਮ ਤੌਰ ਦੇ ਉੱਪਰ ਸਰਕਾਰੀ ਹਸਪਤਾਲਾਂ ਦੇ ਬਾਰੇ ਵਿੱਚ ਕਿਹਾ ਜਾਂਦਾ ਹੈ ਕਿ ਉੱਥੇ ਬਹੁਤੀਆਂ ਵਧੀਆ ਸਹੂਲਤਾਂ ਨਹੀਂ ਮਿਲਦੀਆਂ, ਇਸੇ ਕਰਕੇ ਮਰੀਜ਼ ਪ੍ਰਾਈਵੇਟ ਹਸਪਤਾਲਾਂ ਦਾ ਰੁਖ ਕਰਦੇ ਹਨ। ਪਰੰਤੂ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਏ ਇਸ ਇੱਕ ਮਰੀਜ਼ ਦਾ ਸਫਲ ਆਪਰੇਸ਼ਨ ਕੀਤਾ ਗਿਆ ਹੈ ਸਰਕਾਰੀ ਹਸਪਤਾਲ ਦੇ ਡਾਕਟਰਾਂ ਦੇ ਮਾਹਰ ਡਾਕਟਰਾਂ ਦੀ ਟੀਮ ਦੇ ਵੱਲੋਂ। ਅਸੀਂ ਇਸ ਪੇਸ਼ੈਂਟ ਨੂੰ ਸਪੈਸ਼ਲ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇਹ ਪੇਸ਼ੈਂਟ ਸੁਣ ਨਹੀਂ ਸਕਦਾ ਅਤੇ ਬੋਲ ਨਹੀਂ ਸਕਦਾ ਅਤੇ ਇਸ ਤਰ੍ਹਾਂ ਦੇ ਕੇਸ ਡਾਕਟਰਾਂ ਦੇ ਲਈ ਵਿਸ਼ੇਸ਼ chalange ਕਰਦੇ ਨੇ। ਪਰੰਤੂ ਇਸ ਮਰੀਜ਼ ਦਾ ਸਫਲ ਆਪਰੇਸ਼ਨ ਕਰਕੇ ਰੋਪੜ ਦੇ ਸਰਕਾਰੀ ਹਸਪਤਾਲ ਦੇ ਮਾਹਰ ਡਾਕਟਰਾਂ ਦੀ ਟੀਮ ਨੇ ਆਪਾਂ ਕਹਿ ਸਕਦੇ ਹਾਂ ਕਿ ਕਮਾਲ ਕੀਤਾ ਹੈ। ਤੇ ਇਸ ਵਕਤ ਪੇਸ਼ੈਂਟ ਮੌਜੂਦ ਹੈ, ਨਰਸਿਸ ਮੌਜੂਦ ਨੇ ਜੋ ਇਹਨਾਂ ਦੀ ਦੇਖ ਰੇਖ ਕਰ ਰਹੀਆਂ ਨੇ। ਹੁਣ ਇਹ ਬਿਲਕੁਲ ਠੀਕ ਠਾਕ ਨੇ ਅਤੇ ਅਸੀਂ ਹੁਣ ਸਰਕਾਰੀ ਹਸਪਤਾਲ ਦੇ SMO ਸਾਹਿਬ ਅਤੇ ਮਾਹਰ ਡਾਕਟਰਾਂ ਦੀ ਟੀਮ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵਾਸਤੇ ਕਿਸ ਤਰ੍ਹਾਂ ਦਾ ਇਹ chalange ਰਿਹਾ ਸੀ। 40 ਸਾਲਾ ਮਰੀਜ਼ ਮੀਨਾ ਕੁਮਾਰੀ ਸੁਣ ਵੀ ਨਹੀਂ ਸਕਦੀ ਅਤੇ ਬੋਲ ਵੀ ਨਹੀਂ ਸਕਦੀ ਅਤੇ ਇਸ ਸਪੈਸ਼ਲ ਮਰੀਜ਼ ਦਾ ਆਪਰੇਸ਼ਨ ਸਰਕਾਰੀ ਹਸਪਤਾਲ ਰੋਪੜ ਦੇ ਸਰਜਨ ਡਾਕਟਰ ਸੰਦੀਪ ਮਾਵੀ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਦੇ ਨਾਲ ਨਾਲ SMO doctor Upinder Singh, gynae Dr Neeraj ਅਤੇ ਸਪੈਸ਼ਲਿਸਟ ਡਾਕਟਰ ਸੰਦੀਪ ਜਿੰਦਲ ਅਤੇ Dr Aarti Verma ਦੇ ਨਾਲ ਨਾਲ ਹੋਰ ਬਾਕੀ ਟੀਮ ਨੇ ਪੂਰੀ ਮਿਹਨਤ ਨਾਲ ਇਸ ਸਫਲ ਆਪਰੇਸ਼ਨ ਨੂੰ ਕੀਤਾ ਹੈ।
ਮੈਂ ਡਾਕਟਰ ਸੰਦੀਪ ਮਾਵੀ ਸਿਵਲ ਹਸਪਤਾਲ ਰੂਪਨਗਰ ਵਿਖੇ ਪਿਛਲੇ 3-4 ਸਾਲ ਤੋਂ ਆਪਣੀ ਸਰਜਰੀ ਦੀ ਸੇਵਾ ਨਿਭਾ ਰਿਹਾ ਹਾਂ। ਆਮ ਤੌਰ ਤੇ ਜਦੋਂ ਵੀ ਦੇਖੋ ਮਰੀਜ਼ OPD ਵਿੱਚ ਆਉਂਦਾ ਹੈ, ਸਾਨੂੰ ਆਪਣੀ ਪ੍ਰੋਬਲਮ ਆਪ ਦੱਸਦਾ ਹੈ ਕਿ ਦੇਖੋ ਜੀ, ਮੈਨੂੰ ਆਹ ਪਰੇਸ਼ਾਨੀ ਹੈ, ਮੇਰੇ ਦਰਦ ਹੈ ਜਾਂ ਕੋਈ ਤਕਲੀਫ ਹੈ। ਇਸ ਤਰ੍ਹਾਂ ਦਾ ਇਹ ਮਰੀਜ਼ ਜਦੋਂ ਪਹਿਲੀ ਵਾਰੀ ਸਾਡੀ OPD 'ਚ ਆਏ ਤਾਂ ਉਸ ਟਾਈਮ ਇਹਨਾਂ ਨੇ ਆ ਕੇ ਰੋਣਾ ਸ਼ੁਰੂ ਕਰਤਾ, ਤਾਂ ਘਰਦਿਆਂ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਿਆ ਕਿ ਇਹਨਾਂ ਨੂੰ ਕਾਫੀ ਪ੍ਰੋਬਲਮ ਹੈ। ਇਹ chalange ਇਹ ਸੀ ਕਿ ਮਰੀਜ਼ ਆਪਣੀ ਪ੍ਰੋਬਲਮ ਆਪ ਤੌਰ ਤੇ ਦੱਸ ਨਹੀਂ ਸਕਦਾ, ਕਿਉਂਕਿ ਪੇਸ਼ੈਂਟ ਹੈ ਡੈਫ ਤੇ ਡੰਬ ਦੇ, ਬਚਪਨ ਤੋਂ ਹੀ ਇਹਨਾਂ ਨੂੰ ਪ੍ਰੋਬਲਮ ਚੱਲ ਰਹੀ ਹੈ। ਅਮੂਮਨ ਦੇਖਿਆ ਜਾਂਦਾ ਕਿ ਇਸ ਤਰ੍ਹਾਂ ਦੇ ਕੇਸ ਅੱਗੇ ਅਸੀਂ ਉੱਥੋਂ ਹੀ ਨਾਲ ਦੀ ਨਾਲ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੰਦੇ ਹਾਂ, ਕਿਉਂਕਿ ਰੂਟੀਨ ਵਿੱਚ ਇੱਦਾਂ ਦੇ ਕੇਸ ਕਰਨ ਦੀ ਇੱਥੇ ਪ੍ਰੋਵੀਜ਼ਨ ਨਹੀਂ ਹੁੰਦੀ। ਹਾਂ, ਇੱਕ ਦੋ ਵਾਰੀ ਇਹਨਾਂ ਦੇ ਫੇਰ ਇਨਸਿਸਟ ਕਰਨ ਤੇ ਫਿਰ ਚਲੋ ਮੈਂ ਆਪਣੀ ਸਾਰੀ ਟੀਮ ਨਾਲ ਸੰਪਰਕ ਕੀਤਾ ਕਿ ਅਸੀਂ ਇਹ ਕੇਸ ਨੂੰ ਕਰਨਾ ਹੈਗਾ ਤੇ ਉਹਦੇ ਵਿੱਚ ਜੋ ਵੀ ਸਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਊਗਾ, ਅਸੀਂ ਪੂਰੀ ਤਿਆਰ ਕਰਾਂਗੇ। ਇਸ ਦੇ ਲਈ ਮੈਂ ਆਪਣੇ colleague Dr Neeraj gynaecologist, Dr Aarti, Dr Sanjeev anaesthetist ਤੇ SMO sir, ਇਹਨਾਂ ਦੀ ਨੌਲੇਜ ਵਿੱਚ ਇਹ ਕੇਸ ਲਿਆਂਦਾ ਤੇ ਸਾਰਿਆਂ ਨੇ ਪੂਰਾ ਸਾਥ ਦਿੱਤਾ ਕਿ ਜੋ ਵੀ ਇਹਦੇ ਵਿੱਚ ਲੋੜ, ਜੋ ਵੀ ਚੀਜ਼ਾਂ ਦੀ ਲੋੜ ਪਏਗੀ ਜਾਂ ਜੋ ਵੀ ਹੋਏਗਾ, ਇੱਥੇ ਮੁਹੱਈਆ ਕਰਾਈ ਜਾਣਗੀਆਂ। ਤੇ ਇਸ ਤਰ੍ਹਾਂ ਸਾਡਾ ਵੀ ਮਨੋਬਲ ਬਹੁਤ ਵਧਿਆ ਤੇ ਇਸ ਤਰੀਕੇ ਨਾਲ ਅਸੀਂ ਜਾਣੀ ਕਿ ਕੇਸ ਨੂੰ ਸਕਸੈਸਫੁਲੀ ਠੀਕ ਕਰਿਆ। ਹੁਣ ਮਰੀਜ਼ ਬਿਲਕੁਲ ਠੀਕ ਹੈ ਤੇ ਛੁੱਟੀ ਦੇ ਤਕਰੀਬਨ ਕਗਾਰ ਤੇ।
ਮੈਂ Dr Aarti Verma, anaesthesia specialist. ਦੇਖੋ, ਜਦੋਂ ਵੀ ਕੋਈ ਸਰਜਰੀ ਕਰਨੀ ਹੁੰਦੀ ਹੈ, ਉਸ ਤੋਂ ਪਹਿਲਾਂ ਇੱਕ ਪ੍ਰੀ ਐਨਸਥੈਟਿਕ ਚੈੱਕਅਪ ਹੁੰਦਾ ਹੈ, ਜਿਸ 'ਚ ਆਪਾਂ ਪੇਸ਼ੈਂਟ ਨੂੰ 2-4 ਦਿਨ ਪਹਿਲਾਂ ਬੁਲਾਉਂਦੇ ਹਾਂ, ਉਹਦਾ ਸਾਰਾ ਚੈੱਕ ਕਰਦੇ ਹਾਂ ਕਿ ਉਹਦਾ ਬੀਪੀ, ਪਲਸ ਸਾਰਾ ਕੁਝ ਨਾਰਮਲ ਚੱਲ ਰਿਹਾ ਹੈ। ਤੇ ਆਪਾਂ ਪੇਸ਼ੈਂਟ ਦੀ ਅਸੈਸਮੈਂਟ ਕਰਨੀ ਹੁੰਦੀ, ਜਿਸ 'ਚ ਆਪਾਂ ਪੇਸ਼ੈਂਟ ਨੂੰ ਪੁੱਛੀਦਾ ਹੈ ਕਿ ਤੈਨੂੰ ਕੋਈ ਬੀਪੀ, ਸ਼ੂਗਰ, ਦਮੇ ਦੌਰੇ ਦੀ ਕੋਈ ਦਿੱਕਤ, ਪਹਿਲਾਂ ਕੋਈ ਸਰਜਰੀ ਜਾਂ ਫਿਰ ਕੋਈ ਸਾਹ ਚੜਨ ਦੀ ਦਿੱਕਤ ਇਹ ਤਾਂ ਨਹੀਂ ਹੈ। ਜਦੋਂ ਉਹ ਪੇਸ਼ੈਂਟ ਦਾ ਸਾਰਾ ਕਲੀਅਰੈਂਸ ਹੁੰਦਾ, ਫਿਰ ਹੀ ਆਪਾਂ ਸਰਜਰੀ ਲਈ ਲੈਂਦੇ ਹਾਂ। ਬਟ ਜਿਵੇਂ ਕਿ ਇਹ ਦੱਸਿਆ ਗਿਆ ਕਿ ਪੇਸ਼ੈਂਟ ਡੈਫ ਐਂਡ ਡਮ ਸੀ, ਸਾਨੂੰ ਪੇਸ਼ੈਂਟ ਦੀ ਕੋਈ ਅਸੈਸਮੈਂਟ ਨਹੀਂ ਹੋ ਪਾ ਰਹੀ ਸੀ, ਕਿਉਂਕਿ ਪੇਸ਼ੈਂਟ ਆਪ ਤੋਂ ਬੋਲ ਕੇ ਨਹੀਂ ਦੱਸ ਰਿਹਾ ਸੀ। ਜੋ ਘਰ ਦੇ ਸਾਨੂੰ ਦੱਸ ਰਹੇ ਸੀ, ਸਾਨੂੰ ਉਹਦੇ ਨਾਲ ਹੀ ਟੇਕ ਅਪ ਕਰਨਾ ਪਿਆ ਪੇਸ਼ੈਂਟ। ਤੇ ਇੰਟਰਾ ਆਪ ਵੀ ਜਦੋਂ ਅਸੀਂ ਪੇਸ਼ੈਂਟ ਦੀ, ਕਿਉਂਕਿ ਇਹ ਵਜਾਈਨਲ ਹਿਸਟਰੈਕਟਮੀ ਸੀ, ਅਸੀਂ ਪਿੱਠ 'ਚ ਟੀਕਾ ਲਗਾਇਆ ਪੇਸ਼ੈਂਟ ਦੇ। ਆਪਾਂ ਪੇਸ਼ੈਂਟ ਨੂੰ ਪੁੱਛੀਦਾ ਹੈ ਕਿ ਦੱਸੋ ਹੁਣ ਤੁਹਾਨੂੰ ਦਰਦ ਤਾਂ ਨਹੀਂ ਹੋ ਰਹੀ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੋ ਰਹੀ। ਪੇਸ਼ੈਂਟ ਉਹ ਨਹੀਂ ਦੱਸ ਪਾ ਰਿਹਾ ਸੀ। ਤਾਂ ਇਹ ਬੜਾ ਹੀ ਚੈਲੰਜਿੰਗ ਕੇਸ ਰਹਿੰਦਾ ਹੈ ਐਨਸਥੈਟਿਸਟ ਲਈ, ਸਰਜਨ ਲਈ ਤੇ ਉਸ ਤੋਂ ਬਾਅਦ ਪੋਸਟ ਆਪ ਦੇਖਣ ਲਈ ਪੂਰੇ ਸਟਾਫ ਲਈ। ਤਾਂ ਬਟ ਫੋਰਚੂਨੇਟਲੀ ਡਾਕਟਰ ਸੰਦੀਪ ਮਾਵੀ ਨੇ ਬੜੀ ਅੱਛੀ ਸਰਜਰੀ ਕੀਤੀ ਇਹਨਾਂ ਦੀ। ਇੰਟਰਾ ਆਪ ਸਾਨੂੰ ਕੋਈ ਦਿੱਕਤ ਨਹੀਂ ਆਈ। ਪੋਸਟ ਆਪ ਨਰਸਿੰਗ ਸਿਸਟਰਸ ਨੇ ਬਹੁਤ ਅੱਛਾ ਮੈਨੇਜ ਕੀਤਾ ਹੈ। Overall it is a very successful case.
ਜਿਸ ਤਰ੍ਹਾਂ ਹੁਣ ਇਹ ਕੇਸ ਹੈਗਾ ਕਿ ਡੈਫ ਡਮ ਸੀ ਪੇਸ਼ੈਂਟ, ਠੀਕ ਹੈ, ਤੇ ਇਹਦੇ ਵਿੱਚ ਥੋੜਾ ਜਿਹਾ ਮੁਸ਼ਕਲ ਤਾਂ ਸੀ ਇਸ ਕੇਸ ਨੂੰ। ਨਾਲੇ 3 ਡਿਗਰੀ ਜਿਹੜਾ ਯੂਵੀ ਪ੍ਰੋਲੈਪਸ ਸੀ, ਜਿਹੜਾ ਇਹਦੀ ਬੱਚੇਦਾਨੀ ਹੈ ਜਿਵੇਂ ਪੂਰੀ ਹੀ ਜਿਹੜੀ ਬਾਹਰ ਆ ਰਹੀ ਸੀ, ਉਹਦੇ ਨਾਲ ਉਹਨੂੰ ਥੋੜਾ ਉੱਠਣ ਬੈਠਣ 'ਚ ਹੋਰ ਕਾਫੀ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਸੀ। ਔਰ ਦੂਸਰੇ ਨੰਬਰ ਤੇ ਡੈਫ ਡਮ ਹੋਣ ਕਰਕੇ ਪੇਸ਼ੈਂਟ ਨੂੰ ਕਮਾਂਡ ਕਰਨਾ, ਜਿਵੇਂ ਉਹਨੂੰ ਸੁਣਦਾ ਨਹੀਂ, ਬੋਲਦਾ ਨਹੀਂ, ਉਹਦੇ ਵਿੱਚ ਕਾਫੀ ਜਿਹੜੀਆਂ ਸੀ ਮੁਸ਼ਕਲਾਂ ਸੀ। ਤੇ ਆਪਾਂ ਜਿਵੇਂ ਇੱਥੇ ਸਿਵਲ ਹਸਪੀਟਲ ਰੂਪਨਗਰ ਦੇ ਵਿੱਚ ਆਪਾਂ ਸਾਰਿਆਂ ਨੇ, ਜਿਵੇਂ ਸਾਡੀ ਸਾਰੀ ਪੂਰੀ ਟੀਮ ਹੈ, ਡਾਕਟਰ ਸੰਦੀਪ ਮਾਵੀ, ਆਪਣੇ SMO ਡਾਕਟਰ Upinder Singh ਦੀ ਗਾਈਡੈਂਸ ਦੇ ਅੰਡਰ ਅਸੀਂ ਸਾਰੀ ਪੂਰੀ ਟੀਮ, ਜਿਸ ਤਰ੍ਹਾਂ ਡਾਕਟਰ ਸੰਦੀਪ ਮਾਵੀ, ਡਾਕਟਰ ਆਰਤੀ, ਡਾਕਟਰ ਜਿੰਦਲ ਔਰ ਸਾਡੇ ਜਿਹੜੇ ਨਰਸਿੰਗ ਸਿਸਟਰ ਹੈਗੇ ਆ ਜੋ ਕਿ ਬਹੁਤ ਕੋਆਪਰੇਟਿਵ ਹੈ, ਡਾਕਟਰ ਅਮਨ, ਆਸ਼ਿਮਾ, ਔਰ ਸਾਰੀ ਇੱਕ ਟੀਮ ਵਰਕ ਹੈਗਾ। ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਤੇ ਆਪਾਂ ਜਿਹੜਾ ਹੈਗਾ ਇੱਕ ਸਫਲ ਜਿਹੜਾ ਹੈਗਾ ਪੇਸ਼ੈਂਟ ਦਾ ਜਿਹੜੀ ਆਪਣੀ ਹੈ ਤੇ ਇਹਦਾ ਆਪਾਂ ਕੇਸ ਕੀਤਾ, ਜੋ ਕਿ ਹੁਣ ਬਿਲਕੁਲ ਹੀ ਅੱਛਾ, ਮਤਲਬ ਵਧੀਆ ਮਹਿਸੂਸ ਕਰਦੀ ਹੈਗੀ ਹੈ ਤੇ ਹੁਣ ਪੇਸ਼ੈਂਟ ਤੁਹਾਡੇ ਸਾਹਮਣੇ ਹੀ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਸੰਜੀਵ ਜਿੰਦਲ, ਮੈਂ ਇੱਥੇ ਐਨਸਥੀਸੀਆ ਸਪੈਸ਼ਲਿਸਟ ਦੀ ਪੋਸਟ ਤੇ ਪੋਸਟਡ ਹੈਗਾ। ਇਦਾਂ ਦੇ ਕੇਸਿਸ ਜਿਵੇਂ ਤੁਸੀਂ ਸਭ ਮੇਰੇ ਸਾਰੇ ਕਲੀਗ, ਐਸਐਮਓ ਸਰ, ਸਟਾਫ ਨੇ ਗੱਲ ਕਰ ਹੀ ਚੁੱਕੇ ਹੋ ਕਿ ਪੇਸ਼ੈਂਟ ਡੈਫ ਐਂਡ ਮਿਊਟ ਸੀ, ਜਿਨ੍ਹਾਂ ਨੂੰ ਨਾ ਸੁਣਦਾ ਸੀ ਤੇ ਨਾ ਬੋਲ ਸਕਦੇ ਸੀਗੇ। ਤੇ ਜਿਵੇਂ ਡਾਕਟਰ ਆਰਤੀ ਨੇ ਐਕਸਪਲੇਨ ਕੀਤਾ ਕਿ ਸਾਨੂੰ ਕਾਫੀ ਚੈਲੰਜਸ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰ ਬੇਹੋਸ਼ੀ ਦੀ ਜਾਂਚ ਕਰਨ ਵਾਸਤੇ ਪੇਸ਼ੈਂਟ ਨੂੰ ਓਟੀ ਚ ਲੈਣ ਤੋਂ ਪਹਿਲਾਂ। ਤੇ ਜਦੋਂ ਅਸੀਂ ਪੇਸ਼ੈਂਟ ਨੂੰ ਓਟੀ ਚ ਲਿਆ ਤਾਂ ਉਸ ਟਾਈਮ ਫਿਰ ਮੈਂ ਸਰ ਨਾਲ ਵੀ ਗੱਲ ਕੀਤੀ, ਐਸਐਮਓ ਸਰ ਨਾਲ, ਕਿ ਸਾਨੂੰ ਕੁਝ ਸਪੈਸ਼ਲ ਚੀਜ਼ਾਂ ਦੀ ਜਿਹੜਾ ਹੈਗਾ ਉਹ ਮੁਹੱਈਆ ਕਰਵਾਈਆਂ ਜਾਣ, ਖਾਸ ਕਰ ਇੱਕ ਦੋ ਮੋਨੀਟਰ ਜਿਨ੍ਹਾਂ ਤੇ ਅਸੀਂ, ਕਿਉਂਕਿ ਪੇਸ਼ੈਂਟ ਇੰਟਰਾ ਬੋਲ ਨਹੀਂ ਸਕਦਾ ਤੇ ਸਾਨੂੰ ਪਤਾ ਕਿੱਦਾਂ ਲੱਗਣਾ ਕਿ ਪੇਸ਼ੈਂਟ ਦਾ ਹੀਮੋਡਾਇਨਾਮਿਕਲੀ, ਮਤਲਬ ਪੇਸ਼ੈਂਟ ਸਟੇਬਲ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ।
ਤੇ ਇਸ ਕਰਕੇ ਸਰ ਨੇ ਕਿਹਾ ਕਿ ਕੋਈ ਚੱਕਰ ਨਹੀਂ ਹੈ, ਜੋ ਮੇਰੇ ਵੱਲੋਂ ਲੋੜ ਹੋਏਗੀ ਤੁਹਾਨੂੰ ਸਾਰਾ ਸਾਜੋ ਸਮਾਨ ਪ੍ਰੋਵਾਈਡ ਕੀਤਾ ਜਾਏਗਾ। ਫਿਰ ਜਦ ਅਸੀਂ ਸਪਾਈਨਲ, ਮਤਲਬ ਪਿੱਠ 'ਚ ਸੂਈ ਲਗਾਉਣੀ ਸੀ ਪੇਸ਼ੈਂਟ ਨੂੰ, ਤਾਂ ਉਸ ਟਾਈਮ ਤੇ ਵੀ ਸਾਨੂੰ ਦਿੱਕਤ ਸੀ ਕਿ ਪੇਸ਼ੈਂਟ ਨਾਲ ਗੱਲਬਾਤ ਕਿਵੇਂ ਕਰੀਏ। ਤਾਂ ਪੇਸ਼ੈਂਟ ਦੀ ਜਿਹੜੀ ਨਨੰਦ ਹੈਗੇ ਨੇ, ਰਿਲੇਟਿਵ, ਉਹਨਾਂ ਨੂੰ ਅਸੀਂ ਅੰਦਰ ਬੁਲਾਇਆ। ਪੂਰਾ ਸੁੰਨ ਕਰਨ ਤੋਂ ਪਹਿਲਾਂ ਪੇਸ਼ੈਂਟ ਦੇ ਨਾਲ ਉਹ ਇਸ਼ਾਰਿਆਂ ਨਾਲ ਗੱਲ ਕਰਦੇ ਸੀ, ਕਿਉਂਕਿ ਘਰ ਦੇ ਮੈਂਬਰ ਇਹਨਾਂ ਦੀ ਗੱਲ ਸਮਝਦੇ ਸੀ ਉਹ। ਤੇ ਜਦੋਂ ਅਸੀਂ ਫਿਰ ਸੁੰਨ ਕੀਤਾ, 10-15 ਮਿੰਟ ਦੇਖਿਆ, ਸਟੇਬਲ ਕੀਤਾ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਅਸੀਂ ਬਾਹਰ ਭੇਜਿਆ। ਤੇ ਇੰਟਰਾ ਆਪ ਸਾਡੇ ਕੋਲੇ ਜੋ ਸਮਾਨ ਸੀਗਾ, ਜੋ ਸਰ ਨੇ ਮੁਹੱਈਆ ਐਕਸਟਰਾ ਸਾਨੂੰ ਚੀਜ਼ਾਂ ਕਰਵਾਈਆਂ ਸੀ, ਉਹ ਦੇਖ ਕੇ ਤੇ ਉਹਨਾਂ ਦੇ ਬੇਸ ਤੇ ਹੀ ਅਸੀਂ, ਮਤਲਬ ਇਹ ਕਹਿ ਲਓ ਕਿ ਮੋਨੀਟਰਿੰਗ ਦੇ ਬੇਸ ਤੇ ਹੀ ਅਸੀਂ ਸਾਰਾ ਆਪਰੇਟ ਕਰਵਾਇਆ।
ਨਹੀਂ, ਮੈਂ ਬਹੁਤ ਧੰਨਵਾਦ ਆਪਣੇ ਗਾਇਨਾਕੋਲੋਜਿਸਟ Dr Neeraj ਅਤੇ ਜਨਰਲ ਸਰਜਨ ਡਾਕਟਰ ਸੰਦੀਪ ਮਾਵੀ ਅਤੇ ਅਨੈਸਥੈਟਿਸਟ ਡਾਕਟਰ ਆਰਤੀ ਅਤੇ ਡਾਕਟਰ ਜਿੰਦਲ ਦਾ ਕਿ ਇਹਨਾਂ ਨੇ ਰਲ ਕੇ ਇਹ ਸਾਰਾ ਕੇਸ ਆਪਰੇਟ ਕੀਤਾ ਤੇ ਸਿਰੇ ਤੇ ਚਾੜ੍ਹਿਆ, ਕਿਉਂਕਿ ਪੇਸ਼ੈਂਟ ਡੈਫ ਐਂਡ ਡੰਮ ਸੀ, ਇਸ ਲਈ ਇਹਦੇ ਵਾਸਤੇ ਕਾਫੀ ਚੁਣੌਤੀਆਂ ਸੀ ਤੇ ਸਰਜਰੀ ਵੀ ਕੰਪਲੀਕੇਟਡ ਸੀ। ਇਸ ਲਈ ਇਸ ਨੂੰ ਮੈਂ ਸਾਰੀ ਟੀਮ ਦਾ ਅਤੇ ਸਪੈਸ਼ਲੀ OT ਦੇ ਸਟਾਫ ਨਰਸਿਸ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਰੇ ਰਲ ਕੇ ਇਹ ਕੇਸ ਇੱਕ ਟੀਮ ਮੈਂਬਰ ਦੇ ਵਾਂਗ ਕੀਤਾ।